ਫਾਰਸੀ ਦੀ ਇੱਕ ਪ੍ਰਸਿੱਧ ਕਹਾਵਤ ਹੈ ਕਿ ਬਾਦਸ਼ਾਹ ਨੇੜੇ ਰਹਿੰਦਾ ਕੁੱਤਾ ਦੂਰ ਰਹਿੰਦੇ ਇਨਸਾਨ ਨਾਲੋਂ ਚੰਗਾ ਹੁੰਦਾ। ਤੇ ਇਹ ਕਹਾਵਤ ਸੱਚ ਕਰ ਦਿੱਤੀ ਸੀ ਭਾਰਤੀ ਰਿਆਸਤ ਦੇ ਇੱਕ ਰਾਜੇ ਨੇ ਕੁੱਤੀ ਵਿਆਹੁਣ ਦਾ ਐਲਾਨ ਕਰਕੇ। ਮਹਾਰਾਜੇ ਦੇ ਮਹਿਲਾਂ ਵਿੱਚ ਇੱਕ ਕੁੱਤੀ ਰੱਖੀ ਹੋਈ ਸੀ, ਜਿਸ ਦਾ ਨਾਮ ਸੀ ਰੌਸ਼ਨ ਆਰਾ। ਜਦੋਂ ਉਸ ਨੂੰ ਪਾਲ ਪਲੋਸ ਕੇ ਨੌਕਰਾਂ ਨੇ ਜਵਾਨ ਕੀਤਾ ਤਾਂ ਪਤਾ ਨਹੀਂ ਮਹਾਰਾਜੇ ਦੇ ਦਿਮਾਗ ਵਿੱਚ ਕਿੱਥੋਂ ਖਿਆਲ ਆ ਗਿਆ ਕੁੱਤੀ ਨੂੰ ਵਿਆਹੁਣ ਦਾ। ਇੱਕ ਦਿਨ ਮਹਾਰਾਜਾ ਸਾਹਿਬ ਨੇ ਆਪਣਾ ਦਰਬਾਰ ਸਜਾਇਆ। ਸਾਰੇ ਸੰਤਰੀ, ਮੰਤਰੀ, ਵਜ਼ੀਰ, ਅਮੀਰ, ਪ੍ਰਧਾਨ ਮੰਤਰੀ ਸਾਰੇ ਬੈਠੇ ਸਨ। ਤਾਂ ਮਹਾਰਾਜਾ ਸਾਹਿਬ ਨੇ ਤਖਤ ਤੇ ਬੈਠਣ ਸਾਰ ਰੌਸ਼ਨ ਆਰਾ ਨਾਮ ਦੀ ਕੁੱਤੀ ਨੂੰ ਵਿਆਹੁਣ ਦਾ ਐਲਾਨ ਕਰ ਦਿੱਤਾ। ਹੁਣ ਜਦੋਂ ਮਹਾਰਾਜੇ ਦੇ ਮੂੰਹੋਂ ਇਹ ਫਰਮਾਨ ਸੁਣਿਆ ਤਾਂ ਸਾਰਾ ਮੰਤਰੀ ਮੰਡਲ ਸੁੰਨ ਹੋ ਗਿਆ, ਪਰ ਕਿਸੇ ਦੀ ਜੁਰਤ ਨਹੀਂ ਸੀ ਕਿ ਮਹਾਰਾਜਾ ਸਾਹਿਬ ਦੇ ਅੱਗੇ ਬੋਲ ਸਕਣ। ਸਾਰੇ ਪਾਸੇ ਚੁੱਪ ਪਸਰ ਗਈ। ਲੋਕਾਂ ਨੇ ਮੂੰਹ ਵਿੱਚ ਉਂਗਲਾਂ ਪਾ ਲਈਆਂ ਤੇ ਕਈਆਂ ਨੂੰ ਤਾਂ ਇੱਥੋਂ ਤੱਕ ਲੱਗਿਆ ਕਿ ਸ਼ਾਇਦ ਮਹਾਰਾਜਾ ਸਾਹਿਬ ਪਾਗਲ ਹੋ ਗਏ ਆ, ਪਰ ਇਹ ਮਹਾਰਾਜੇ ਦਾ ਫਰਮਾਨ ਮੰਨਣਾ ਪੈਣਾ ਸੀ। ਅਖੀਰ ਨੂੰ ਪ੍ਰਧਾਨ ਮੰਤਰੀ ਸਾਹਿਬ ਉੱਠ ਕੇ ਖੜ੍ਹੇ ਹੋਏ, ਹੱਥ ਜੋੜ ਕੇ ਆਖਿਆ, ਮਹਾਰਾਜਾ ਸਾਹਿਬ, ਹੁਕਮ ਦੀ ਤਾਮੀਲ ਕੀਤੀ ਜਾਵੇਗੀ। ਹੁਣ ਇਹ ਦੱਸੋ ਕਿ ਇਸ ਵਿਆਹ ਨੂੰ ਸਾਦੇ ਢੰਗ ਨਾਲ ਕਰਨਾ ਹੈ ਜਾਂ ਪੂਰੀ ਸ਼ਾਨੋ ਸ਼ੌਕਤ ਨਾਲ ਕਰਨਾ ਹੈ ਤੇ ਇਸ ਵਿਆਹ ਵਾਸਤੇ ਕਿੰਨਾ ਬਜਟ ਪਾਸ ਕੀਤਾ ਜਾਣਾ ਚਾਹੀਦਾ ਹੈ? ਤਾਂ ਮਹਾਰਾਜਾ ਸਾਹਿਬ ਨੇ ਆਪਣੀ ਮੁੱਛ ਤੇ ਹੱਥ ਰੱਖਦੇ ਹੋਏ ਆਖਿਆ, ਇਸ ਵਿਆਹ ਨੂੰ ਇੰਨੀ ਸ਼ਾਨੋ ਸ਼ੌਕਤ ਨਾਲ ਕਰਾਂਗਾ ਮੈਂ ਕਿ ਸਾਡੀ ਰਿਆਸਤ ਦਾ ਨਾਮ ਦੂਸਰੀਆਂ ਰਿਆਸਤਾਂ ਨਾਲੋਂ ਉੱਚਾ ਹੋ ਜਾਵੇਗਾ ਤੇ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਹੋ ਜਾਵੇਗੀ। ਜਦੋਂ ਹੀ ਦਰਬਾਰ ਸਮਾਪਤ ਹੋਇਆ, ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਿੱਟ ਦਿੱਤਾ ਗਿਆ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਸਾਰੇ ਸ਼ਹਿਰ ਨੂੰ ਲੜੀਆਂ ਪਤੰਗੀਆਂ ਨਾਲ ਸਜਾਉਣਾ ਸ਼ੁਰੂ ਹੋ ਗਿਆ ਤੇ ਜਿਹੜੀਆਂ ਭਾਰਤ ਦੀਆਂ ਬਾਕੀ ਦੀਆਂ ਰਿਆਸਤਾਂ ਸੀ, ਉਹਨਾਂ ਦੇ ਮਹਾਰਾਜਿਆਂ ਰਾਜਿਆਂ ਨੂੰ ਵੀ ਸੱਦੇ ਪੱਤਰ ਭੇਜੇ ਗਏ। ਹੋਰ ਤਾਂ ਹੋਰ, ਜਿਹੜਾ ਭਾਰਤ ਦਾ ਵਾਇਸਰਾਏ ਸੀ, ਇਸ ਦਾ ਸਲਾਹਕਾਰ ਗੋਰਾ ਸੀ ਜਿਹੜਾ ਮਿਸਟਰ ਲਾਰਡ, ਅਤੇ ਅੰਗਰੇਜ਼ ਲੇਡੀ ਇਰਵਨ, ਇਹਨਾਂ ਦੋਨਾਂ ਨੂੰ ਵੀ ਵਿਆਹ ਦਾ ਸੁਨੇਹਾ ਭੇਜਿਆ ਮਹਾਰਾਜਾ ਸਾਹਿਬ ਨੇ। ਹੁਣ ਜਿਹੜੇ ਅੰਗਰੇਜ਼ ਨੂੰ ਸੱਦਾ ਆਇਆ ਸੀ, ਉਹ ਸੋਚਾਂ ਦੇ ਵਿੱਚ ਪੈ ਗਿਆ ਕਿ ਮੈਂ ਇਸ ਵਿਆਹ ਤੇ ਜਾਵਾਂ ਜਾਂ ਨਾ ਜਾਵਾਂ, ਕਿਉਂਕਿ ਅੰਗਰੇਜ਼ਾਂ ਦੀ ਜ਼ਿੰਦਗੀ 'ਚ ਇਹ ਪਹਿਲਾ ਤਜਰਬਾ ਸੀ ਕਿ ਭਾਰਤੀ ਰਿਆਸਤਾਂ ਦੇ ਮਹਾਰਾਜੇ ਕੁੱਤੀ ਦਾ ਵਿਆਹ ਕਰਾਉਣ ਵਿੱਚ ਵੀ ਯਕੀਨ ਰੱਖਦੇ ਆ। ਪਰ ਉਧਰ ਰਿਆਸਤ ਦੇ ਵਿੱਚ ਤਾਂ ਪੂਰੀ ਗਹਿਮਾ ਗਹਿਮੀ ਹੋ ਗਈ ਸੀ। ਰਾਜਾ ਸਾਹਿਬ ਆਪ ਸਾਰੇ ਪ੍ਰਬੰਧਾਂ ਨੂੰ ਦੇਖ ਰਹੇ ਸਨ। ਦੂਸਰੀਆਂ ਰਿਆਸਤਾਂ ਦੇ ਰਾਜਿਆਂ ਦੇ ਰਹਿਣ ਵਾਸਤੇ ਮਹਿਲਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਸੀ। ਹੋਰ ਤਾਂ ਹੋਰ, ਰਾਜਾ ਸਾਹਿਬ ਨੇ ਆਪਣੀ ਰਿਆਸਤ ਵਿੱਚ 3 ਦਿਨ ਸਰਕਾਰੀ ਛੁੱਟੀ ਦਾ ਐਲਾਨ ਵੀ ਕਰ ਦਿੱਤਾ ਕਿ ਜਦੋਂ ਵਿਆਹ ਹੋਵੇਗਾ, ਜਨਤਾ 3 ਦਿਨ ਇਸ ਵਿਆਹ ਵਿੱਚ ਸ਼ਾਮਲ ਹੋਵੇਗੀ ਤੇ ਸਾਰੇ ਸਰਕਾਰੀ ਅਦਾਰੇ ਬੰਦ ਰਹਿਣਗੇ। ਤੇ ਹੁਣ ਜਦੋਂ ਵਿਆਹ ਵਾਲੇ ਦਿਨ ਨੇੜੇ ਆ ਗਏ ਤਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਉਸ ਰੌਸ਼ਨ ਆਰਾ ਨਾਮ ਦੀ ਕੁੱਤੀ ਨੂੰ ਵਿਦੇਸ਼ੀ ਅਤਰ ਪਾਣੀ ਵਿੱਚ ਪਾ ਕੇ ਉਸ ਪਾਣੀ ਦੇ ਨਾਲ ਚੰਗੀ ਤਰ੍ਹਾਂ ਮਲ-ਮਲ ਕੇ ਨੌਕਰਾਂ ਵੱਲੋਂ ਨਵ੍ਹਾਇਆ ਗਿਆ ਤੇ ਉਸ ਤੋਂ ਬਾਅਦ ਇਸ ਕੁੱਤੀ ਦੇ ਚਾਰਾਂ ਪੈਰਾਂ ਵਿੱਚ ਸੋਨੇ ਦੀਆਂ ਭਾਰੀਆਂ ਝਾਂਜਰਾਂ ਪਾ ਦਿੱਤੀਆਂ, ਇਸ ਦੇ ਨੱਕ ਵਿੱਚ ਵੀ ਸੋਨੇ ਦੀ ਨੱਥ ਪਾ ਦਿੱਤੀ ਤੇ ਇਸ ਦੇ ਗਲੇ ਵਿੱਚ ਮੋਤੀਆਂ ਦਾ ਚਮਕਦਾ ਹੋਇਆ ਲੱਖਾਂ ਰੁਪਈਆਂ ਦਾ ਹਾਰ ਵੀ ਪਾ ਦਿੱਤਾ। ਸ਼ਹਿਰ ਦੇ ਸਿਆਣੇ ਲੋਕ ਤੇ ਬੁੱਧੀਜੀਵੀ ਲੋਕ ਇਸ ਅਨੋਖੇ ਵਿਆਹ ਨੂੰ ਦੇਖ ਵੀ ਰਹੇ ਸਨ ਤੇ ਸੋਚਣ ਵਾਸਤੇ ਮਜਬੂਰ ਵੀ ਹੋ ਰਹੇ ਸੀ। ਤੇ ਬਾਕੀ ਰਾਜਾ ਸਾਹਿਬ ਨੇ ਪ੍ਰਬੰਧ ਇੰਨੇ ਤਕੜੇ ਕੀਤੇ ਸੀ, ਇੰਨਾ ਕੁ ਖੁੱਲ੍ਹਾ ਰੁਪਈਆ ਖਰਚਿਆ ਸੀ ਤੇ ਜਿਹੜੀ ਸਾਰੀ ਰਾਜਧਾਨੀ ਦੀ ਵਸੋਂ ਸੀ 50,000 ਲੋਕਾਂ ਦੀ, ਉਹ ਸਾਰੇ ਸ਼ਹਿਰ ਨੂੰ ਘਰੋਂ ਘਰੀ ਦਾਵਤ ਦਿੱਤੀ ਜਾਣੀ ਸੀ। ਜਾਣੀ ਮਹਾਰਾਜਾ ਸਾਹਿਬ ਨੇ ਕਈ ਦਰਜਨਾਂ ਟਰੱਕ ਖਾਣੇ ਦੇ ਭਰ ਭਰ ਕੇ ਲੋਕਾਂ ਦੇ ਘਰਾਂ ਵਿੱਚ ਖਾਣਾ ਪਹੁੰਚਾਇਆ ਤੇ ਖਾਣਾ ਦਿਨ 'ਚ ਇੱਕ ਵਾਰ ਨਹੀਂ, ਤਿੰਨ ਵਾਰ ਦਿਨ 'ਚ ਖਾਣਾ ਪਹੁੰਚਦਾ ਸੀ। ਸਵੇਰ ਦਾ ਖਾਣਾ, ਦੁਪਹਿਰ ਦਾ ਖਾਣਾ ਤੇ ਸ਼ਾਮ ਦਾ ਖਾਣਾ। ਜਾਣੀ ਦਰਜਨਾਂ ਟਰੱਕ ਦਿਨ ਰਾਤ ਖਾਣਾ ਹੀ ਢੋਈ ਗਏ ਲੋਕਾਂ ਦੇ ਘਰਾਂ ਵਿੱਚ। ਤੇ ਜਿਹੜੇ ਦੂਸਰੇ ਬਾਹਰਲੇ ਮਹਿਮਾਨ ਸੀ, ਉਹਨਾਂ ਵਾਸਤੇ ਵੀ ਸਾਰੇ ਪ੍ਰਬੰਧ ਕੀਤੇ ਗਏ ਤੇ ਉਹਨਾਂ ਦਾ ਮਨੋਰੰਜਨ ਕਰਨ ਵਾਸਤੇ ਬੜੌਦਾ, ਮੁੰਬਈ ਅਤੇ ਇੰਦੌਰ ਤੋਂ ਨੱਚਣ ਗਾਉਣ ਵਾਲੀਆਂ ਸੋਹਣੀਆਂ ਕੁੜੀਆਂ ਨੂੰ ਸੱਦਿਆ ਗਿਆ ਸੀ। ਜਾਣੀ ਮਹਾਰਾਜਾ ਸਾਹਿਬ ਨੇ ਕਈ ਲੱਖਾਂ ਰੁਪਈਆ ਇਸ ਵਿਆਹ ਤੇ ਖਰਚ ਕਰ ਦਿੱਤਾ ਸੀ, ਕਿਉਂਕਿ ਲੋਕਾਂ ਦਾ ਪੈਸਾ ਸੀ, ਮਹਾਰਾਜਾ ਸਾਹਿਬ ਖਰਚ ਰਹੇ ਸਨ। ਰਿਆਸਤ ਦੇ ਲੋਕ ਭੁੱਖੇ ਮਰ ਰਹੇ ਸਨ, ਪਰ ਮਹਾਰਾਜਾ ਸਾਹਿਬ ਕੁੱਤੀ ਦੇ ਗਲ ਵਿੱਚ ਮੋਤੀਆਂ ਦਾ ਹਾਰ ਪਾ ਰਿਹਾ ਸੀ। ਤੇ ਫੇਰ ਜਿੱਦੇ ਨਿਕਾਹ ਵਾਲਾ ਦਿਨ ਆ ਗਿਆ ਨਾ, 700 ਮਹਿਮਾਨਾਂ ਦੀ ਹਾਜ਼ਰੀ ਦੇ ਵਿੱਚ ਰਿਆਸਤ ਦੇ ਕਾਜੀ ਸਾਹਿਬ ਨੇ ਇਸ ਰੌਸ਼ਨ ਆਰਾ ਨਾਮ ਦੀ ਕੁੱਤੀ ਦਾ ਨਿਕਾਹ ਬੌਬੀ ਨਾਮ ਦੇ ਸ਼ਿਕਾਰੀ ਕੁੱਤੇ ਨਾਲ ਪੜ੍ਹਿਆ ਤੇ ਮਹਾਰਾਜਾ ਸਾਹਿਬ ਕੁੱਤੀ ਦੇ ਬਿਲਕੁਲ ਨਾਲ ਬੈਠੇ ਸਨ ਤੇ ਭਾਰਤ ਦੇ, ਇੰਗਲੈਂਡ ਦੇ ਵੱਡੇ ਵੱਡੇ ਅਖਬਾਰਾਂ ਦੇ ਨਾਮਾ ਨਿਗਾਰ ਉੱਥੇ ਪਹੁੰਚੇ ਹੋਏ ਸਨ। ਅਸਲ ਵਿੱਚ ਇਹ ਜਿਹੜਾ ਬੌਬੀ ਨਾਮ ਦਾ ਸ਼ਿਕਾਰੀ ਕੁੱਤਾ ਸੀ ਨਾ, ਇਹ ਮਹਾਰਾਜਾ ਸਾਹਿਬ ਦੇ ਭਣੋਈਏ ਦਾ ਕੁੱਤਾ ਸੀ। ਤੇ ਇਹ ਜਿਹੜੀ ਰੌਸ਼ਨਾਰਾ ਨਾਮ ਦੀ ਕੁੱਤੀ ਸੀ, ਇਹਨੂੰ ਮਹਾਰਾਜਾ ਸਾਹਿਬ ਨੇ ਆਪਣੇ ਮਹਿਲਾਂ ਦੇ ਵਿੱਚ ਪਾਲਿਆ ਸੀ। ਬਚਪਨ ਤੋਂ ਲੈ ਕੇ ਇਹ ਰੇਸ਼ਮ ਦੇ ਗਦੈਲਿਆਂ ਤੇ ਸੌਂਦੀ ਆਈ ਸੀ। ਜਾਣੀ ਜਿੰਨੀ ਸੇਵਾ ਮਹਿਲਾਂ ਵਿੱਚ ਮਹਾਰਾਣੀਆਂ ਦੀ ਹੁੰਦੀ ਸੀ, ਉਨੀ ਸੇਵਾ ਹੀ ਨੌਕਰਾਂ ਵੱਲੋਂ ਇਸ ਕੁੱਤੀ ਦੀ ਕੀਤੀ ਜਾਂਦੀ ਸੀ। ਹੁਣ ਫਿਰ ਮਹਾਰਾਜਾ ਸਾਹਿਬ ਇਸ ਕੁੱਤੀ ਦਾ ਘਰ ਵਸਾਉਣ ਵਾਸਤੇ ਸੋਚਣ ਲੱਗ ਪਏ, ਤਾਂ ਇਸ ਵਿਆਹ ਦੀ ਤਿਆਰੀ ਕੀਤੀ ਸੀ। ਤੇ ਇਹ ਬੌਬੀ ਕੁੱਤੇ ਦੀ ਜਿਹੜੀ ਬਰਾਤ ਆਈ ਸੀ ਨਾ, ਇਹ ਰੇਲ ਗੱਡੀ ਦੇ ਵਿੱਚ ਲਿਆਂਦੀ ਗਈ ਸੀ, ਕਿਉਂਕਿ ਬਰਾਤ ਵਿੱਚ ਕੱਲਾ ਬੌਬੀ ਕੁੱਤਾ ਨਹੀਂ, ਬਲਕਿ ਉਹਦੇ ਨਾਲ 250 ਹੋਰ ਸ਼ਿਕਾਰੀ ਕੁੱਤਾ ਆਇਆ ਸੀ। ਤੇ ਜਦੋਂ ਇਹ ਬਰਾਤ ਵਾਲੀ ਰੇਲ ਗੱਡੀ ਆ ਕੇ ਰਾਜਧਾਨੀ ਵਿੱਚ ਰੁਕੀ, ਤਾਂ ਮਹਾਰਾਜਾ ਸਾਹਿਬ ਆਪਣੇ ਮੰਤਰੀ ਮੰਡਲ ਦੇ ਨਾਲ ਤੇ ਆਪਣੇ ਫੌਜੀ ਦਸਤਿਆਂ ਦੇ ਨਾਲ ਇਸ ਬਰਾਤ ਦਾ ਸਵਾਗਤ ਕਰਨ ਵਾਸਤੇ ਰੇਲਵੇ ਸਟੇਸ਼ਨ ਤੇ ਗਏ ਸੀ। ਤੇ ਲਾਲ ਰੰਗ ਦੇ ਗਲੀਚੇ ਜ਼ਮੀਨ ਤੇ ਵਿਛਾ ਕੇ ਇਸ ਬੌਬੀ ਕੁੱਤੇ ਨੂੰ ਰੇਲ ਗੱਡੀ 'ਚੋਂ ਉਤਾਰਿਆ ਗਿਆ, ਇਸ ਦਾ ਸਵਾਗਤ ਕੀਤਾ ਗਿਆ ਤੇ ਰਿਆਸਤ ਦੀ ਫੌਜ ਵੱਲੋਂ ਗਾਰਡ ਆਫ ਆਨਰ ਵੀ ਦਿੱਤਾ ਗਿਆ ਸੀ ਇਸ ਕੁੱਤੇ ਨੂੰ। ਇੱਥੇ ਹੀ ਬਸ ਨਹੀਂ, ਇਸ ਤੋਂ ਅੱਗੇ ਫਿਰ ਇਹ ਸਾਰੇ ਕੁੱਤਿਆਂ ਨੂੰ ਮਹਿਲਾਂ ਤੱਕ ਲਿਆਉਣ ਵਾਸਤੇ ਮਹਾਰਾਜਾ ਸਾਹਿਬ ਨੇ ਹਾਥੀਆਂ ਦਾ ਪ੍ਰਬੰਧ ਕੀਤਾ ਸੀ। ਹਾਥੀਆਂ ਤੇ ਸੋਨੇ ਦੇ ਅਤੇ ਚਾਂਦੀ ਦੇ ਹੌਂਦੇ ਬਣਾਏ ਗਏ ਸਨ। ਸਾਰਿਆਂ ਤੋਂ ਪਹਿਲੇ ਹਾਥੀ ਦੇ ਹੌਂਦੇ ਵਿੱਚ ਇਸ ਬੌਬੀ ਨਾਮ ਦੇ ਕੁੱਤੇ ਨੂੰ ਬਿਠਾਇਆ ਗਿਆ। ਬਾਕੀ ਕੁੱਤਿਆਂ ਨੂੰ ਲੜੀਵਾਰ ਹਾਥੀਆਂ ਤੇ ਬਿਠਾਇਆ ਗਿਆ ਤੇ ਕਈ ਦਰਜਨਾਂ ਹਾਥੀ ਸਾਰੇ ਸ਼ਹਿਰ ਵਿੱਚ ਦੀ ਹੁੰਦੇ ਹੋਏ ਮਹਿਲਾਂ ਵੱਲ ਨੂੰ ਪਹੁੰਚੇ ਸਨ ਤੇ ਸ਼ਹਿਰ ਦੀ ਜਨਤਾ ਦੋਨੇ ਪਾਸੇ ਖਲੋਤੀ ਇਸ ਕੁੱਤਿਆਂ ਦੀ ਬਰਾਤ ਨੂੰ ਵੇਖ ਰਹੀ ਸੀ। ਤੇ ਇਸ ਬੌਬੀ ਕੁੱਤੇ ਦੇ ਵੀ ਚਾਰਾਂ ਪੈਰਾਂ ਦੇ ਵਿੱਚ ਮੋਟੀਆਂ-ਮੋਟੀਆਂ ਸੋਨੇ ਦੀਆਂ ਝਾਂਜਰਾਂ ਪਾਈਆਂ ਸੀ। ਇਸ ਦੇ ਗਲ ਦੇ ਵਿੱਚ ਬਹੁਤ ਕੀਮਤੀ ਕੈਂਠਾ ਪਾਇਆ ਹੋਇਆ ਸੀ ਤੇ ਇਸ ਦੇ ਸਾਰੇ ਸਰੀਰ ਨੂੰ ਰੇਸ਼ਮ ਦੇ ਕੱਪੜੇ ਨਾਲ ਢਕਿਆ ਹੋਇਆ ਸੀ ਤੇ ਉਸ ਰੇਸ਼ਮ ਦੇ ਕੱਪੜੇ ਤੇ ਸੋਨੇ ਦੀਆਂ ਤਾਰਾਂ ਨਾਲ ਕਢਾਈ ਕੀਤੀ ਹੋਈ ਸੀ। ਤੇ ਹੁਣ ਜਦੋਂ ਕਾਜੀ ਸਾਹਿਬ ਨੇ ਨਿਕਾਹ ਪੜ੍ਹ ਦਿੱਤਾ, ਉਸ ਤੋਂ ਬਾਅਦ ਬਾਹਰੋਂ ਆਏ ਹੋਏ ਸਾਰੇ ਰਾਜੇ ਮਹਾਰਾਜਿਆਂ ਨੇ ਹੁਣ ਇਸ ਕੁੱਤੇ ਤੇ ਕੁੱਤੀ ਦੀ ਜੋੜੀ ਨੂੰ ਸਲਾਮੀ ਦੇਣੀ ਸੀ। ਮਹਾਰਾਜਾ ਸਾਹਿਬ ਨੇ ਕੁੱਤੀ ਨੂੰ ਆਪਣੇ ਸੱਜੇ ਪਾਸੇ ਬਿਠਾਇਆ ਤੇ ਨਾਲ ਹੀ ਦੂਸਰੇ ਪਾਸੇ ਬੌਬੀ ਕੁੱਤੇ ਨੂੰ ਬਿਠਾ ਲਿਆ ਤੇ ਬਾਹਰੋਂ ਆਏ ਹੋਏ ਰਾਜੇ ਮਹਾਰਾਜਿਆਂ ਨੇ ਆਪੋ ਆਪਣੇ ਨਿਉਂਦੇ ਇਹਨਾਂ ਦੇ ਮੂਹਰੇ ਰੱਖੇ। ਇਸ ਤੋਂ ਬਾਅਦ ਫਿਰ ਸ਼ਾਮ ਨੂੰ ਸਾਰੇ ਆਏ ਹੋਏ ਮਹਿਮਾਨਾਂ ਨੂੰ ਇਕੱਠਿਆਂ ਖਾਣੇ ਦੀ ਦਾਵਤ ਦਿੱਤੀ ਗਈ ਤੇ ਇਸ ਵਾਰ ਜਦੋਂ ਸਾਰੇ ਮਹਿਮਾਨ ਖਾਣਾ ਖਾਣ ਲੱਗੇ, ਉਹਦੇ ਵਿੱਚ ਇਕੱਲੇ ਰਾਜਾ ਸਾਹਿਬ ਜਾਂ ਰਾਣੀਆਂ ਸ਼ਾਮਲ ਨਹੀਂ ਹੋਈਆਂ, ਉਹਦੇ ਵਿੱਚ ਵੀ ਇਹ ਰੌਸ਼ਨਾਰਾ ਕੁੱਤੀ ਤੇ ਬੌਬੀ ਨਾਮ ਦਾ ਕੁੱਤਾ ਉਸ ਖਾਣੇ ਵਾਲੀ ਦਾਵਤ ਵਿੱਚ ਵੀ ਸ਼ਾਮਲ ਹੋਏ। ਜਿਵੇਂ ਸਾਰੇ ਮਹਿਮਾਨਾਂ ਨੂੰ ਖਾਣਾ ਵਰਤਾਇਆ ਗਿਆ ਨੌਕਰਾਂ ਵੱਲੋਂ, ਉਸੇ ਤਰ੍ਹਾਂ ਹੀ ਇਸ ਕੁੱਤੇ ਕੁੱਤੀ ਦੀ ਜੋੜੀ ਨੂੰ ਵੀ ਖਾਣਾ ਮਹਿਮਾਨਾਂ ਦੇ ਨਾਲ ਪਰੋਸਿਆ ਸੀ ਮਹਾਰਾਜਾ ਸਾਹਿਬ ਨੇ। ਤੇ ਜਿੰਨੇ ਵੀ ਵਿਦੇਸ਼ੀ ਅਖਬਾਰਾਂ ਦੇ ਨਾਮਾਨਿਗਾਰ ਪਹੁੰਚੇ ਹੋਏ ਸੀ, ਉਹਨਾਂ ਸਾਰਿਆਂ ਨੇ ਇਸ ਕੁੱਤੇ ਕੁੱਤੀ ਦੇ ਵਿਆਹ ਦੀ ਖਬਰ ਇੰਗਲੈਂਡ ਦੇ ਅਖਬਾਰਾਂ ਦੇ ਪਹਿਲੇ ਪੰਨੇ ਤੇ ਲਾਈ ਤੇ ਉਸ ਵੇਲੇ ਇਸ ਵਿਆਹ ਦੀ ਵੀਡੀਓ ਰਿਕਾਰਡਿੰਗ ਵੀ ਕੀਤੀ ਗਈ ਸੀ। ਮਹਾਰਾਜਾ ਸਾਹਿਬ ਲੱਖਾਂ ਰੁਪਈਆ ਉਡਾ ਕੇ ਆਪਣੀਆਂ ਮੁੱਛਾਂ ਤੇ ਹੱਥ ਫੇਰ ਰਹੇ ਸਨ ਕਿ ਮੈਂ ਦੁਨੀਆ ਦੇ ਵਿੱਚ ਨਵੀਂ ਮਿਸਾਲ ਕਾਇਮ ਕੀਤੀ ਏ, ਪਰ ਦਿੱਲੀ ਅਤੇ ਇੰਗਲੈਂਡ ਵਿੱਚ ਬੈਠੇ ਗੋਰੇ ਇਸ ਰਾਜੇ ਦੀ ਮੂਰਖਤਾ ਤੇ ਹੱਸ ਰਹੇ ਸਨ ਅਤੇ ਸੋਚ ਰਹੇ ਸਨ ਕਿ ਕਿੰਨੇ ਮੂਰਖ ਨੇ ਭਾਰਤੀ ਰਿਆਸਤਾਂ ਦੇ ਰਾਜੇ, ਜਿਹੜੇ ਆਪਣੀ ਜਨਤਾ ਦੀ ਸਾਰ ਨਹੀਂ ਲੈਂਦੇ ਤੇ ਕੁੱਤੇ ਕੁੱਤੀਆਂ ਦੇ ਵਿਆਹਾਂ ਤੇ ਲੱਖਾਂ ਰੁਪਈਏ ਖਰਚ ਕਰ ਰਹੇ ਨੇ। ਪਰ ਅੰਗਰੇਜ਼ਾਂ ਨੂੰ ਇਸ ਤਰ੍ਹਾਂ ਦੇ ਰਾਜਿਆਂ ਦੀ ਤਾਂ ਲੋੜ ਸੀ ਕਿ ਮੁੱਠੀ ਭਰ ਰਾਜੇ ਅੰਗਰੇਜ਼ਾਂ ਦੇ ਗੁਲਾਮ ਸਨ, ਜਿਸ ਕਰਕੇ ਸਾਰੇ ਹਿੰਦੁਸਤਾਨ ਦੀ ਜਨਤਾ ਨੇ ਪੂਰਾ 100, 125 ਸਾਲ ਅੰਗਰੇਜ਼ਾਂ ਦੀ ਗੁਲਾਮੀ ਝੱਲੀ ਸੀ ਇਹਨਾਂ ਅਨਪੜ੍ਹ ਤੇ ਮੰਦਬੁੱਧੀ ਰਾਜਿਆਂ ਦੇ ਕਰਕੇ। ਤੇ ਜਦੋਂ ਸਾਰੇ ਮਹਿਮਾਨਾਂ ਨੇ ਖਾਣਾ ਪਾਣੀ ਛਕ ਲਿਆ, ਫੇਰ ਮਹਾਰਾਜਾ ਸਾਹਿਬ ਨੇ ਖੜ੍ਹੇ ਹੋ ਕੇ 700 ਮਹਿਮਾਨਾਂ ਦੇ ਵਿੱਚ ਐਲਾਨ ਕੀਤਾ ਕਿ ਮੈਂ ਆਪਣੀ ਰਿਆਸਤ ਦੇ ਕੁੱਤੇ ਖਾਨੇ ਵਿੱਚ 80 ਕੁੱਤੀਆਂ ਤੇ 20 ਕੁੱਤਿਆਂ ਦਾ ਹੋਰ ਵਾਧਾ ਕਰਾਂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਵੀ ਵਿਆਹ ਸ਼ਾਦੀਆਂ ਸ਼ਾਨੋ ਸ਼ੌਕਤ ਨਾਲ ਕੀਤੀਆਂ ਜਾਣਗੀਆਂ। ਇਹ ਜਿਹੜੇ 700 ਮਹਿਮਾਨ ਕੁੱਤੀ ਦੇ ਵਿਆਹ ਤੇ ਗਏ ਸੀ, ਇਹਨਾਂ ਦੇ ਵਿੱਚ ਪਟਿਆਲਾ ਰਿਆਸਤ ਦੇ ਵੀ ਮਹਾਰਾਜਾ ਭੁਪਿੰਦਰ ਸਿੰਘ ਪਹੁੰਚੇ ਸੀ ਤੇ ਜੀਂਦ ਰਿਆਸਤ ਵਾਲੇ ਰਣਵੀਰ ਸਿੰਘ ਵੀ ਉੱਥੇ ਗਏ ਸੀ। ਇਹਨਾਂ ਨੂੰ ਵੀ ਇਹ ਕੰਮ ਚੰਗਾ ਜਿਹਾ ਲੱਗਿਆ, ਇਸ ਕਰਕੇ ਆ ਕੇ ਪਟਿਆਲੇ ਵਾਲੇ ਮਹਾਰਾਜੇ ਨੇ ਵੀ ਕੁੱਤੀ ਦਾ ਵਿਆਹ ਕੀਤਾ ਤੇ ਹੋਰ ਵੀ ਮਹਾਰਾਜਿਆਂ ਨੇ ਦੇਖੋ ਦੇਖੀ ਆਪਣੀਆਂ ਰਿਆਸਤਾਂ ਵਿੱਚ ਇਹ ਕੁੱਤੇ ਕੁੱਤੀਆਂ ਦੇ ਸ਼ਾਹੀ ਵਿਆਹ ਕਰਨੇ ਸ਼ੁਰੂ ਕਰ ਦਿੱਤੇ ਸੀ। ਸੋ ਹੋਰ ਇਸ ਤੋਂ ਬਾਅਦ ਜਿਹੜੇ ਰਾਜੇ ਮਹਾਰਾਜਿਆਂ ਨੇ ਅਜਿਹੇ ਵੱਖਰੇ ਮੂਰਖਤਾ ਵਾਲੇ ਕਾਰਨਾਮੇ ਕੀਤੇ, ਉਹਨਾਂ ਦੀ ਸਾਂਝ ਵੀ ਤੁਹਾਡੇ ਨਾਲ ਚੈਨਲ Thronepunjab ਵੱਲੋਂ ਕੀਤੀ ਜਾਂਦੀ ਰਹੇਗੀ। ਹੋਰ ਵੀਡੀਓਜ਼ ਵਾਸਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਚੈਨਲ ਦੀ ਸਾਰੀ ਟੀਮ ਨੂੰ ਬਖਸ਼ੋ ਆਗਿਆ। ਰੱਬ ਰਾਖਾ।